ਉਹ ਸ਼ੁਕਰ ਆ ਗਿਆ ਯਾਰ।
ਹੋਰ ਪਰਮ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ ਸਿਹਤਾਂ?
ਵਧੀਆ, ਠੀਕ ਠਾਕ।
ਠੀਕ ਜੇ?
ਵਧੀਆ ਵਧੀਆ।
ਹੋਰ ਫਿਰ?
ਠੀਕ ਠਾਕ। ਤੇ ਤੂੰ ਘਰ ਨੂੰ ਆਏ ਨਾ ਸੀ, ਇੱਥੇ ਬਹਿ ਗਿਆ ਆਣ ਕੇ।
ਓਹੋ, ਮੈਂ ਕਿਹਾ ਦੱਸਾਂ ਕੀ ਗੱਲ, ਘਰ ਬਾਅਦ ਚੋਂ ਗੱਲਬਾਤ ਨਹੀਂ ਹੁੰਦੀ ਕੋਈ ਵੀ।
ਲੈ, ਗੱਲਬਾਤ ਅਸੀਂ ਭਲਾ ਕਿਹੜੀ ਕਰਨੀ ਸੀ?
ਤੇ ਉਹ ਮੈਂ ਲੰਘਣ ਡਿਆ ਸੀ, ਮੈਂ ਕਿਹਾ ਚੱਲ ਇਦਾਂ ਕਰਦਾ, ਪਿੰਦਰ ਨੂੰ ਮਿਲ ਕੇ ਜਾਨਾ ਵਾਂ।
ਚੱਲ ਵਧੀਆ ਕੀਤਾ ਈ ਤੇ।
ਦਰਸ਼ਨ ਦੁਰਸ਼ਨ ਨਹੀਂ ਦਿੰਦੇ ਤੇ ਮੈਂ ਤਾਂਹੀਓ ਸਪੈਸ਼ਲ ਆਉਣਾ ਪੈ ਗਿਆ, ਹੋਰ ਨਹੀਂ ਗੱਲ ਕੋਈ।
ਉਹ ਭਰਾਵਾ, ਕਰਨਾ ਕੀ ਆ ਵੀ ਬਸ ਘਰੋਂ ਨਹੀਂ ਨਿਕਲੀਦਾ।
ਅੱਛਾ ਠੀਕ ਆ। ਕਿੱਦਾਂ ਫਸਲ ਫੁਸਲ ਫਿਰ?
ਵਧੀਆ, ਬਸ ਵੇਖ ਲਾ ਕਣਕਾਂ ਪੱਕੀਆਂ ਨੇ।
ਆਹੋ ਬਿਲਕੁਲ, ਡਿਆ ਸੀ ਮੈਂ ਵੀ ਵੇਖਣ।
ਆਹ ਥੋੜੇ ਦਿਨ ਲੱਗ ਹੀ ਜਾਣੇ ਉਦਾਂ।
ਆਹ ਹਾਂ, ਦਿਨ ਤੇ ਲੱਗ ਜਾਣੇ ਆ।
ਹੂੰ।
ਮੈਂ ਕਿਹਾ ਚੱਲ ਠੰਡਾ ਗੇੜਾ ਮਾਰ ਕੇ ਆਉਣਾ ਇਹਨੂੰ, ਹਨਾ।
ਚੱਲ ਵਧੀਆ ਕੀਤਾ। ਚੱਲੀਏ ਘਰ, ਮੈਂ ਨਾ ਚਾਹ ਹੋ ਜੇ ਥੋੜੀ ਥੋੜੀ।
ਨਹੀਂ ਘਰ ਇਹੋ ਗੱਲ ਹੀ, ਉਹ ਮੇਰਾ ਹੈਗਾ ਈ ਉਹ ਲੀਵਰ ਖਰਾਬ ਤੇ ਚੱਕਰ ਹੋਰ ਕੋਈ ਨਹੀਂ ਹੈਗਾ, ਤੇ ਚਾਹ ਮੈਨੂੰ ਕੀਤੀ ਉਹ ਬੰਦ।
ਅੱਛਾ
ਤੇ ਮੈਂ ਕਿਹਾ ਚੱਲ ਇਸੇ ਕਰਕੇ ਮੈਂ ਤੈਨੂੰ ਭੱਜਣਾ, ਮੈਂ ਇੱਧਰ ਬੁਲਾ ਲਿਆ।
ਠੀਕ। ਦਵਾਈ ਦਵੂਈ ਦਾ ਡਿਆ ਖਾਣ?
ਗੱਲ ਹੋਰ ਕੋਈ ਨਹੀਂ। ਦਵਾਈ ਤੇ ਖਾਣ ਡਿਆ ਵਾਂ, ਦਵਾਈ ਦਾ ਕੀਤਾ ਕੰਮ ਸਟਾਰਟ, ਹੁਣ ਕੀ ਕਰਨਾ।
ਅੱਛਾ।
ਵਿਆਹ ਵੀ ਬੜੇ ਹੀ ਤਲਿਆ ਤੁਲਿਆ ਖਾਧਾ ਗਿਆ ਵਾ।
ਆਹ ਸਿਆਲ ਚ ਵੀ ਹੈ।
ਹਾਂ,
ਤੇ ਹੁਣ ਫਿਰ ਕੀ ਕਰੀਦਾ ਅੱਜ ਕੱਲ?
ਮੈਂ ਤੇ ਲਾਇਆ ਉਹ ਪਾਸਪੋਰਟ ਕੈਨੇਡਾ ਨੂੰ।
ਅੱਛਾ।
ਠੀਕ ਆ, ਤੇ ਏਜੰਟ ਕਹਿੰਦਾ ਈ ਉਹ ਕਿ 45 ਦਿਨਾਂ ਦੇ ਵਿੱਚ ਵੀਜ਼ਾ ਦੇ ਦੂੰਗਾ, ਤੇ ਬਾਕੀ ਹੁਣ ਪਤਾ ਨਹੀਂ ਉਹ ਕੀ ਕਰਦਾ ਈ ਉਹ, ਤੇ ਟਿਕਟ ਟੁਕਟ ਵਿੱਚੇ ਕੀਤੀ ਆ।
ਅੱਛਾ, ਚੱਲ ਵਧੀਆ ਫਿਰ ਤੇ।
ਹਾਂ ਹੂੰ ਤੇ
ਦੱਸੀ ਫਿਰ ਜਦੋਂ ਬਣ ਜੂਗਾ, ਫਿਰ ਪਾਰਟੀ ਪੂਰਟੀ ਕਰਾਂਗੇ।
ਲੈ ਦੱਸ, ਤੈਨੂੰ ਦੱਸ ਕੇ ਜਾਊਂਗਾ, ਮਿਲ ਕੇ ਜਾਊਂ ਘਰੇ।
ਹੈਂ, ਕਿਤੇ ਚੋਰੀ ਚੋਰੀ ਨਾ ਚੱਲ ਜੀ।
ਉਹ ਨਹੀਂ ਨਹੀਂ, ਉਹ ਇਹੋ ਗੱਲ ਤੇ ਤੈਨੂੰ ਦੱਸਣ ਆਇਆ ਸੀ, ਹੁਣ ਮੈਂ ਕੀ ਕਰਦਾ, ਭੱਜਣਾ ਆਉਣਾ ਸੀ ਮੈਂ, ਘਰਦਿਆਂ ਨੂੰ ਦੱਸ ਆਇਆ, ਮੈਂ ਕਿਹਾ ਮੈਂ ਪਿੰਦਰ ਕੋਲ ਚੱਲਿਆ ਵਾਂ, ਘੜੀ ਲੱਗ ਜਾਣੀ ਹੈ।
ਚੱਲ ਫਿਰ ਤੇ। ਚੱਲ ਨਹੀਂ, ਚੱਲ ਵਧੀਆ, ਬਹੁਤ ਵਧੀਆ ਫਿਰ ਤੇ।
ਹੂੰ ਤੇ ਤੁਸੀਂ ਕੀ ਕਰਦੇ ਹੁੰਦੇ ਫਿਰ ਅੱਜ ਕੱਲ੍ਹ?
ਮੈਂ ਕੀ ਕਰਨਾ ਯਾਰ, ਏਦਾਂ ਡਿਆ ਕੋਈ ਨੌਕਰੀ ਲੱਭਣ ਵੀ ਇੱਥੇ ਹੀ ਲੱਭ ਜੇ।
ਤੇ ਯਾਰ ਬਾਹਰ ਦਾ ਬਣਾ।
ਉਹ ਬਾਹਰ ਦਾ ਪਰਮ ਘਰ ਦੇ ਬੜਾ ਜ਼ੋਰ ਲਾਉਂਦੇ, ਪਰ ਮੇਰਾ ਨਹੀਂ ਉਹ ਜੀ ਕਰਦਾ ਜਾਣ ਨੂੰ।
ਹਾਂ, ਤੈਨੂੰ ਕੁੜੀ ਲੱਭਦਾ ਕੋਈ ਆਈਲਟਸ ਵਾਲੀ?
ਉਹ ਯਾਰ ਫੇਰ ਗੱਲ ਉੱਥੇ ਹੀ ਆ ਗਈ ਵੀ ਜਦੋਂ ਬਾਹਰ ਜਾਣਾ ਹੀ ਹੈ ਨਹੀਂ।
ਹਾਂ
ਜੇ ਬਾਹਰ ਜਾਣਾ ਤੇ ਘਰਦੇ ਆਂਦੇ ਵੀ ਉਦਾਂ ਤੇਰੇ ਤੇ ਪੈਸੇ ਲਾਉਂਦੇ ਆ ਜਿੰਨੇ ਵੀ ਲੱਗਦੇ ਆ।
ਆਹੋ ਹਾਂ, ਤੇ ਤੇਰੀ ਸੁੱਖ ਨਾਲ ਹਾਈਟ ਬੜੀ ਆ, ਤੇ ਤੂੰ ਭਰਤੀ ਵੇਖ ਲਾ।
ਉਹੀ ਮੇਰਾ ਇਰਾਦਾ ਵੀ ਵੇਨਾ ਭਰਤੀ।
ਆਹੋ, ਤੇ ਜੇ ਹਿਸਾਬ ਨਾਲ ਤੂੰ ਪੜ੍ਹਿਆ ਤੈਨੂੰ ਤੇ ਸਿੱਧਾ ਸਬ ਇੰਸਪੈਕਟਰ ਰੱਖਣਾ ਵਾ।
ਉਹ ਚੱਲ ਵੇਨੇ ਆ ਹੁਣ, ਪੁਲਿਸ ਦੀ ਤੇ ਨੌਕਰੀ ਮਿਲਦੀ ਔਖੀ। ਮੈਂ ਚੱਲ ਹੋਰ ਨਹੀਂ ਤੇ ਫੌਜ ਚ ਵੇਨੇ ਟਰਾਈ ਮਾਰ ਕੇ।
ਚੱਲ ਜੇ ਕੋਈ ਹੈਗਾ ਰਿਸ਼ਤੇਦਾਰ ਤੇ ਮਿੰਨਤ ਤਰਲਾ ਕਰਕੇ ਵੇਖ ਲਓ, ਉੱਥੇ ਵੀ ਸਿਫਾਰਸ਼ ਦੇ ਨਾਲ ਚੱਲਦਾ ਕੰਮ, ਹਨਾ।
ਆਹੋ, ਕੰਮ ਸਾਰੇ ਇਦਾਂ ਹੀ ਆ ਤੇ।
ਬਾਕੀ ਦੌੜ ਦੂੜ ਤੇ ਭਰਾਵਾ ਤੂੰ ਸਾਡੇ ਤੋਂ ਭੱਜ ਹੀ ਲੈਣਾ ਤੇਜ਼ ਆ, ਹਨਾ।
ਚਲੋ ਉਹ ਤੇ ਹੈ ਹੀ ਹੈ।
ਬਾਕੀ ਮੈਂ ਤੇ ਇਹ ਤੈਨੂੰ ਕਹਿੰਦਾ ਸੀ ਜੇ ਤੇ ਬਾਹਰ ਦਾ ਕਰਨਾ ਸੀ, ਉਹ ਏਜੰਟ ਬੜਾ ਵਧੀਆ ਈ ਓ, ਜੇ ਕਰਨਾ ਤੇ ਵੇਖ ਲਾ।
ਹੂੰ। ਕੋਈ ਗੱਲ ਨਹੀਂ, ਜੇ ਸਲਾਹ ਬਣੇਗੀ ਨਾ ਫਿਰ ਮੈਂ ਤੇਰੇ ਨਾਲ ਕਰਾਂਗਾ ਗੱਲ।
ਹੂੰ ਆਹੋ ਚੱਲ ਫੇਰ
ਪਹਿਲਾਂ ਤੂੰ ਤੇ ਜਾ, ਤੂੰ ਜਾ ਕੇ ਸੈੱਟ ਸੁੱਟ ਦੱਸੀ ਕੀ ਮਾਹੌਲ ਚਾਲ ਆ, ਫਿਰ ਆਪਾਂ ਵੀ ਆ ਜਾਂਗੇ।
ਉਹ ਮੈਂ ਵੀ ਚਲੀ ਜਾਣਾ ਵਾ। ਆਹੋ ਕੋਈ ਗੱਲ ਨਹੀਂ। ਆਹੋ
ਚੱਲੀਏ ਘਰ, 10 ਮਿੰਟ ਬਹਿਨੇ ਆ।
ਉਹ ਨਹੀਂ ਪਿੰਦਰ, ਮੇਰੀ ਗੱਲ ਸੁਣ, ਮੈਂ ਲੇਟ ਆਇਆ ਵਾਂ, ਮੈਂ ਫੇਰ ਮਾਰ ਲੂੰਗਾ ਚੱਕਰ, ਠੀਕ ਆ?
ਹੂੰ। ਚੱਲ ਵੇਖ ਲਾ, ਮੈਂ ਤੇ ਨਾ ਕੋਈ।
ਆਹੋ ਤੇ ਕੋਈ ਗੱਲ ਨਹੀਂ, ਨਾਲ ਪੜ੍ਹਦਾ ਰਿਹਾ ਵਾਂ ਮੈਂ, ਇਸੇ ਕਰਕੇ ਆਇਆ ਤੇਰੇ ਵੱਲ ਸਪੈਸ਼ਲ ਕਿ ਤੈਨੂੰ ਦੱਸਾਂ, ਠੀਕ ਆ?
ਚੱਲ ਠੀਕ ਆ, ਵਧੀਆ ਕੀਤਾ ਈ ਤੇ।
ਤੇ ਪਾਸਪੋਰਟ ਦਿੱਤਾ ਈ ਉਹ ਮੈਂ ਅੱਜ ਹੀ, ਤੇ ਸਪੈਸ਼ਲ ਤੈਨੂੰ ਹੀ ਦੱਸਣ ਆਇਆ ਸੀ, ਮੈਂ ਕਿਹਾ ਦੱਸ ਕੇ ਜ਼ਰੂਰ ਜਾਵਾਂ।
ਅੱਛਾ, ਇਦਾਂ ਕਰੀ, ਗਾਂਹ ਨਾ ਕਿਸੇ ਨਾਲ ਗੱਲ ਕਰੀ ਹੋਰ।
ਉਹ ਯਾਰ ਤੇਰੇ ਤੇ ਮੇਰਾ ਯਕੀਨ ਵਾ, ਮੈਂ ਇਸ ਕਰਕੇ ਕਿਸੇ ਨਾਲ ਗੱਲ ਨਹੀਂ ਕੀਤੀ।
ਆਹੋ, ਕਿਉਂਕਿ ਲੋਕੀ ਤੈਨੂੰ ਪਤਾ ਹੀ ਅੱਜ ਕੱਲ੍ਹ ਕਿੱਦਾਂ ਦੇ ਆ, ਤੇ ਜਦੋਂ ਕੰਮ ਹੋ ਜਾਏਗਾ ਇਹ ਵੀ ਬਾਅਦ ਚ ਹੀ ਬੰਦਾ ਦੱਸੇ।
ਆਹੋ ਠੀਕ ਆ ਨਾ। ਹੂੰ ਨਹੀਂ, ਤੇਰੀ ਮੇਰੇ ਨਾਲ ਯਾਰੀ ਬੜੀ ਆ, ਹੋਰ ਨਹੀਂ ਗੱਲ ਕੋਈ, ਮੈਂ ਦੱਸਿਆ ਤੈਨੂੰ ਤਾਂ ਹੀ ਆ। ਲੈ ਚਾਬੀ ਪਿੱਛੇ ਹੀ ਲੱਗੀ, ਧਿਆਨ ਰੱਖੀ ਆਪਣਾ ਫਿਰ, ਠੀਕ ਆ?
ਚੱਲ ਠੀਕ ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਠੀਕ ਆ,
ਚੰਗਾ ਫਿਰ।
ਚੱਲ ਠੀਕ ਆ।
ਵੇਖ ਲਾ ਦਪਿੰਦਰ ਦੇ ਕੰਮ, ਮੈਂ ਮਗਰੋਂ ਸਾਰੇ ਕੰਮ ਕਰ ਲਏ ਨੇ, ਹੈਂ, ਕੱਪੜੇ ਵੀ ਨਹਾ ਧੋ ਕੇ ਬਦਲੇ, ਲੈ ਆ ਤਾਂ ਗਿਆ ਵਾ। ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ, ਕੀ ਡੇ ਇਕੱਲੇ ਗੱਲਾਂ ਕਰਨ?
ਮੈਂ ਗੱਲਾਂ ਕੀ ਕਰਾਂ, ਇਹੋ ਹੀ ਡਈ ਹਾਂ ਸੋਚਣ ਵੀ ਕਿੰਨਾ ਚਿਰ ਤੂੰ ਲਾ ਕੇ ਆਇਆ, ਜੇ ਤੇਰੇ ਪਿਓ ਨੂੰ ਪਤਾ ਲੱਗੇ ਵੀ ਇੰਨਾ ਚਿਰ ਲਾ ਗਿਆ ਤਾਂ ਛੱਡੇ ਮੈਨੂੰ।
ਮੰਮੀ, ਕਿੰਨਾ ਕੁ ਟਾਈਮ ਲੱਗਾ? 10 ਮਿੰਟ ਨਹੀਂ ਲੱਗੇ ਸਾਰੇ।
ਵੇਖ ਲਾ, ਅਗਲਾ ਪੜ੍ਹ ਲਿਖ ਕੇ ਨਾ ਕਿਸੇ ਪਾਸੇ ਦਾ ਉਹਨੇ ਸੋਚਣ ਡੈ ਪੈਣਾ ਤੇ ਤੂੰ ਰਹਿ ਜਾਣਾ ਇੱਥੇ ਹੀ।
ਉਹ ਮੰਮੀ, ਉਹੀ ਤੇ ਦੱਸਣ ਆਇਆ ਸੀ, ਬੜੀ ਖੁਸ਼ੀ ਦੀ ਗੱਲ ਏ।
ਹਾਂ।
ਪਰਮ ਨੇ ਨਾ ਕੈਨੇਡਾ ਦਾ ਲਾਤਾ ਵੀਜ਼ਾ ਆਪਣਾ।
ਲੈ, ਵੇਖ ਲਾ, ਲੋਕਾਂ ਦੇ ਨਿਆਣੇ ਕਿੱਥੋਂ ਤੱਕ ਡਏ ਨੇ ਤੇ ਤੂੰ ਬਸ ਮੇਰਾ ਮੰਮੀ ਡੈਡੀ ਤੋਂ ਬਿਨਾਂ ਜੀ ਨਹੀਂ ਲੱਗਦਾ ਹੈਗਾ।
ਆਂਦਾ ਵੀ ਅੱਜ ਹੀ ਸਾਰਾ ਕੁਝ ਦੇਖ ਕੇ ਆਇਆ। ਤੇ ਮੈਂ ਤਾਂ ਆਂਦਾ ਤੈਨੂੰ ਦੱਸਣ ਹੀ ਆਇਆ ਵਾਂ, ਨਾਲੇ ਮੈਂ ਕਿਹਾ ਚੱਲ ਮਿਲ ਗਿਲ ਕੇ ਆਉਂਦੇ ਆ। ਇਹ ਤੂੰ ਆਉਂਦਾ ਹੀ ਨਹੀਂ ਆ।
ਤੇ ਪੁੱਤ, ਜੇ ਤੂੰ ਸਿਆਣਾ ਹੁੰਦਾ ਤੇ ਉਹਦੀ ਮੰਨ ਲੈਂਦਾ ਤੇ ਤੂੰ ਕਹਿੰਦਾ ਚੱਲ ਜਿਹੜੇ ਏਜੰਟ ਕੋਲ ਤੂੰ ਗਿਆ ਮੈਂ ਵੀ ਜਾਣਾ।
ਮੰਮੀ, ਉਹ ਤੇ ਡਿਆ ਸੀ ਕਹਿਣ ਵੀ ਵੇਖ ਲੈ ਜੇ ਲਾਉਣਾ ਤੇ ਲਾ ਦਿੰਨੇ ਆ, ਵੀ ਏਜੰਟ ਵੀ ਵਧੀਆ। ਤਾਂ ਮੈਂ ਵੀ ਤੈਨੂੰ ਤੇ ਪਤਾ ਮੇਰਾ ਜੀ ਨਹੀਂ ਕਰਦਾ ਜਾਣ ਨੂੰ। ਤਾਂ ਮੈਂ ਕਿਹਾ ਮੈਂ ਇੱਥੇ ਡਿਆ ਵੇਖਣ ਜੇ ਕੋਈ ਗੱਲ ਬਣ ਗਈ ਤੇ।
ਪੁੱਤ, ਇਹ ਵੇਲੇ ਨੂੰ ਤੂੰ ਪਛਤਾਉਣਾ ਵਾ, ਇਹ ਤੈਨੂੰ ਮੈਂ ਦੱਸ ਦਿੰਨੀ ਆ। ਅਜੇ ਵੀ ਟਾਈਮ ਹੈਗਾ ਈ ਓ, ਜੇ ਤੂੰ ਸਾਡੀ ਮੰਨ ਲੇ ਨਾ ਤੇ ਚੱਲ ਜਾਏਗਾ, ਸਾਰੀ ਜ਼ਿੰਦਗੀ ਸੌਖਾ ਰਹੇਗਾ।
ਮੰਮੀ, ਨਹੀਂ ਜਾਣਾ ਤੁਹਾਨੂੰ ਛੱਡ ਕੇ, ਨਾਲੇ ਇੱਥੇ ਹੈਗਾ ਵਾ ਆਪਣੇ ਜੋਗਾ। ਕਿੰਨੀ ਪੈਲੀ ਐ, ਐਡਾ ਵੱਡਾ ਘਰ ਬਾਹਰ ਏ। ਬਾਹਰ ਚੱਲ ਗਏ ਤੇ ਮੁੜ ਕੇ ਕਿੰਨੇ ਇੱਥੇ ਆਉਣਾ ਵਾ? ਆ ਥੋੜੀ ਦੁਨੀਆ ਜਾਣ ਡਈ ਜੇ।
ਜਿੰਨਾ ਮਰਜ਼ੀ ਇੰਨਾ ਖਪੋ।
ਕੀ ਸਲਾਹਾਂ ਕਰੀ ਜਾਂਦੇ ਮਾਂ ਪੁੱਤ?
ਬਹਿ ਜਾਓ ਇੱਥੇ, ਕੋਈ ਨਹੀਂ, ਸਲਾਹ ਅਸੀਂ ਕਾਹਦੀ ਕਰਨੀ, ਓਦਾਂ ਹੀ।
ਆ ਜਾਓ, ਬਹਿ ਜਾਓ।
ਬਹਿ ਜਾਓ।
ਉਹ ਮੈਨੂੰ ਬਹਾਲੋ ਨਾ ਇੱਥੇ, ਕੋਈ ਕੰਮ ਦੀ ਗੱਲ ਕਰੋ। ਤੈਨੂੰ ਕੋਈ ਕੰਮ ਕਾਰ ਦਾ ਤੇ ਫਿਕਰ ਹੈ ਨਹੀਂ, ਸਾਰੀ ਦਿਹਾੜੀ ਤੂੰ ਵਿਹਲਾ ਰਹਿਣਾ ਵਾ। ਏਦਾਂ ਕਰ, ਤੂੰ ਨੀਗਾ ਕੰਮ ਕੋਈ ਵੀ ਕਰਦਾ ਤੇ ਚੁੱਪ ਕਰਕੇ ਨਾ ਤੈਨੂੰ ਪੰਜ ਸੱਤ ਮੱਝਾਂ ਲੈ ਦਈਏ ਇਹਨੂੰ ਹੋਰ। ਪੱਠੇ ਪੁੱਠੇ ਪਾਈ ਜਾਈਂ ਤੇ ਕੰਮ ਕਾਰ ਮਾੜਾ ਮੋਟਾ ਚਲਾਈ ਜਾਈਂ।
ਡੈਡੀ, ਡਿਆ ਸਹੀ ਹੁਣ ਚਾਰਾ ਮਾਰਨ, ਆਪੇ ਕਿਸੇ ਨਾ ਕਿਸੇ ਬੰਨੇ ਗੱਲ ਬਣੇਗੀ।
ਚਾਰਾ ਮਾਰਨ ਡਿਆ ਤੂੰ।
ਸਾਰੀ ਉਮਰ ਮੁੜ ਕੇ ਉਹ ਵਿਚਾਰਾ ਡੰਗਰਾਂ 'ਚ ਫਸਿਆ ਰਹੇ।
ਉਹ ਸੁੱਤਾ ਤੇ ਉੱਠਦਾ ਨਹੀਂਗਾ, 9 ਵਜੇ ਤੇ ਸੁੱਤਾ ਉੱਠਦਾ ਏ, ਨਾ ਇਹਨੂੰ ਕੋਈ ਕੰਮ ਨਾ ਕੋਈ ਕਾਰ, ਇਹਨੇ ਕਿੱਥੋਂ ਕਾਮਯਾਬ ਹੋ ਜਾਣਾ?
ਤੇ ਤੁਹਾਨੂੰ ਪਤਾ ਇਹ ਪੱਠੇ ਪਾ ਲੇਗਾ, ਇੰਨੇ ਜੋਗਾ ਤੇ ਹੈ ਵੀ ਨਹੀਂਗਾ।
ਤੇ ਪਾਉਣੇ ਪੈਣੇ, ਭੁੱਖੇ ਮਰਨਾ, ਕੰਮ ਤੇ ਕਰਨਾ ਕਿ ਨਹੀਂ, ਰੋਟੀ ਖਾਣੀ ਕਿ ਨਹੀਂ?
ਮੈਂ ਡੰਗਰਾਂ ਨੂੰ ਨਹੀਂ ਜੇ ਪੱਠੇ ਪਾਉਣੇ, ਹੋਰ ਭਾਵੇਂ ਆਖੋਗੇ ਚੱਲ ਜਾਂਗਾ, ਪਰ ਇਹ ਕੰਮ ਨਹੀਂ ਜੇ ਮੇਰੇ ਕੋਲ ਹੋਣਾ।
ਉਹ ਮੈਨੂੰ ਪਾਈ ਜਾ, ਡੰਗਰਾਂ ਨੂੰ ਨਹੀਂ ਪਾਉਣੇ ਤੇ ਮੈਂ ਖਾਈ ਜਾਣਾ ਪੱਠੇ, ਤੂੰ ਵੱਢ ਵੱਢ ਲਈ ਆ।
ਡੈਡੀ, ਤੁਸੀਂ ਤੇ ਐਵੇਂ ਗੁੱਸੇ ਹੋ ਜਾਂਦੇ ਹੋ।
ਚੱਲ ਪਿਆਰ ਨਾਲ ਸਮਝਾਈਦਾ ਧੀ ਪੁੱਤ ਨੂੰ, ਐਦਾਂ 24 ਘੰਟੇ ਝਿੜਕਦੇ ਨਹੀਂ ਰਹੀਦਾ।
ਤੇਰੇ ਆ ਪਿਆਰ ਨੇ ਤੇ ਬੇੜੀਆਂ 'ਚ ਵੱਟੇ ਪਾਏ ਆ।
ਲੈ ਦੱਸੋ, ਮੈਂ ਤੁਹਾਡੇ ਤੋਂ ਬਾਹਰ ਜਾਣ ਡਿਆ ਵਾਂ?
ਤੇਰੇ ਯਾਰ ਦੋਸਤ ਕਿੰਨੇ ਬਾਹਰ ਅੰਦਰ ਚੱਲ ਗਏ ਆ, ਕਈਆਂ ਨੌਕਰੀਆਂ ਲੈ ਲਈਆਂ ਭੱਜ ਨੱਠ ਕੇ। ਉਹ ਤੂੰ ਵੀ ਕਿਤੇ ਜਾਇਆ ਕਰ, ਕੋਈ ਫਾਰਮ ਫੁਰਮ ਭਰ ਲਿਆ ਕਰ ਜਾ ਕੇ।
ਪਰ ਇਹ ਤੇ ਸਹੀ ਨਹੀਂ, ਹੁਣ ਨਿਕਲਦੇ ਨਹੀਂ ਤੇ ਇਹ 'ਚ ਮੇਰਾ ਦੱਸੋ ਕੀ ਕਸੂਰ ਆ?
ਕੋਈ ਪ੍ਰਾਈਵੇਟ ਕੰਮ ਹੀ ਕਰ ਲੈ ਜਾ ਕੇ।
ਪ੍ਰਾਈਵੇਟ ਮੈਂ ਨਹੀਂ ਜੇ ਕਰਨਾ, ਕਰਨਾ ਤੇ ਸਰਕਾਰੀ ਕਰਨਾ, ਨਹੀਂ ਤੇ ਨਹੀਂ ਕਰਨਾ।
ਸੁਣ ਲਿਆ ਈ?
ਚੱਲ ਕੋਈ ਗੱਲ ਨਹੀਂ, ਹਜੇ ਸਮਝ ਨਹੀਂ ਗਈ ਨਾ, ਖਲੋ ਜੋ, ਵੇਖਿਓ ਆਪੇ ਨੂੰ ਸਮਝ ਆ ਜਾਣੀ ਹੈ।
ਆਹ ਅਜੇ ਨਿਆਣਾ ਵਾ, ਅਜੇ ਵਧਣਾ ਨੇ ਹੋਰ।
ਹਾਏ ਹਾਏ, ਮਾਂ ਪਿਓ ਵਾਸਤੇ ਤੇ ਨਿਆਣੇ ਨਿਆਣੇ ਹੀ ਹੁੰਦੇ ਆ। ਤੁਸੀਂ ਹੁਣ ਜੰਮਦਿਆਂ ਤਾਂ ਸਿਆਣੇ ਹੋਈ ਨਹੀਂ ਗਏ ਹੈ।
ਉਹ 20 ਸਾਲਾਂ ਦਾ ਹੋ ਗਿਆ, ਅਜੇ ਨਿਆਣਾ ਵਾ।
ਚੱਲ ਕੋਈ ਨਹੀਂ, ਪਿਆਰ ਨਾਲ ਗੱਲ ਕਰੀਦੀ ਹੁੰਦੀ, 24 ਘੰਟੇ ਨੀ ਨਿਆਣਿਆਂ ਨੂੰ ਟੋਕਦੇ ਰਹੀਦਾ ਹੁੰਦਾ।
ਆਇਆ ਕਿੱਥੋਂ ਹੁਣ?
ਉਹ ਮੁੰਡਾ ਕੋਈ ਆਇਆ ਸੀ, ਉਹਨੇ ਫੋਨ ਕਰ ਦਿੱਤਾ, ਉਹਦੇ ਲਾਗੇ ਆ ਬੰਬੀ ਤੇ ਖਲੋਤਾ, ਜਾਣਾ ਉਹਨੇ ਕਿੱਥੇ ਆ? ਦੋ ਤਿੰਨ ਵਾਰ ਮੈਂ ਗੇਟ 'ਚੋਂ ਝਾਤੀ ਮਾਰੀ ਵੀ ਹੋਰ ਤਾਂ ਨਹੀਂ ਕੋਈ, ਉਹੀ ਹੀ ਪਰਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਵੀ ਪੁੱਤ ਠੀਕ ਵਾਂ।
ਤੇ ਜੱਸ ਕਿੱਥੇ ਆ?
ਜੱਸ ਅੰਦਰ ਹੀ ਸੁੱਤੀ ਆ। ਆ ਜਾ ਮੇਰੀ ਧੀ, ਆ ਜਾ ਪੁੱਤ, ਇੱਥੇ ਬਹਿ ਜਾ।
ਬਹਿ ਜਾਓ ਆਂਟੀ ਤੁਸੀਂ।
ਕੋਈ ਨੀ, ਪਾਣੀ ਲਿਆਵਾਂ ਪਹਿਲਾਂ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ ਹੈਗਾ, ਬਹਿ ਜਾਓ ਤੁਸੀਂ, ਮੈਂ ਬੜੀ ਦੂਰੋਂ ਆਈ ਹਾਂ ਕਿਤੇ।
ਅੱਛਾ ਅੱਛਾ, ਚੱਲ ਫਿਰ ਕੀ ਆ ਪੁੱਤ, ਤੇ ਤਾਂ ਲੱਗ ਹੀ ਜਾਂਦੀ ਆ।
ਹਾਂਜੀ।
ਹੋਰ ਮੰਮੀ ਨੀ ਠੀਕ ਵਾ?
ਹਾਂਜੀ, ਸਭ ਠੀਕ ਠਾਕ, ਵਧੀਆ, ਤੁਸੀਂ ਸੁਣਾਓ ਆਪਣੀ?
ਬਸ ਪੁੱਤ ਠੀਕ ਹੀ ਆ।
ਠੀਕ।
ਹਾਂ,
ਤੇ ਜੱਸ ਨੂੰ ਬੁਲਾਓ ਹਾਂ।
ਆ ਸੁੱਤੀ ਆ ਇੱਥੇ, ਮੈਂ ਲਿਆਉਂਦੀ ਬੁਲਾ ਕੇ। ਹੈ
ਬੁਲਾਇਓ ਹਾਂ।
ਜੱਸ,
ਹਾਂਜੀ ਮੰਮੀ।
ਜੱਸ ਪੁੱਤ ਉੱਠ ਤਾਂ, ਤੇਰੀ ਸਹੇਲੀ ਆਈ ਓ।
ਕੌਣ, ਨਵ ਆਈ ਆ?
ਆਹ ਨਵ ਆਈ ਆ।
ਅੱਛਾ, ਆ ਗਈ, ਅੰਦਰ ਬਹਿ ਗਈ ਆ।
ਮੈਂ ਬਿਠਾ ਲਈ ਅੰਦਰ, ਚੱਲ ਉੱਠ ਤਾਂ ਮਿਲ ਲਾ ਉਹਨੂੰ।
ਚਲੋ ਚਲੋ।
ਕਿੱਦਾਂ ਨਵ?
ਵਧੀਆ ਵਧੀਆ, ਤੂੰ ਸੁਣਾ?
ਠੀਕ ਆ, ਵਧੀਆ। ਇੱਥੇ ਉੱਤੇ ਹੋ ਜਾ।
ਚੱਲ ਹੋ ਜਾ ਪੁੱਤ ਉੱਤੇ ਤੂੰ ਵੀ, ਮੈਂ ਤੁਹਾਡੀ ਚਾਹ ਬਣਾ ਲਿਆਵਾਂ।
ਕੋਈ ਨਹੀਂ, ਠੀਕ ਆ।
ਹੈ ਮਾਰੋ ਗੱਲਾਂ ਬਾਤਾਂ ਤੁਸੀਂ।
ਹਾਂਜੀ, ਬਣਾ।
ਹੋਰ ਆਂਟੀ ਨੂੰ ਠੀਕ ਆ?
ਹਾਂ, ਸਾਰੇ ਠੀਕ ਠਾਕ, ਵਧੀਆ। ਤੇ ਤੈਨੂੰ ਸੌਣ ਦੀ ਫਿਕਰ ਲੱਗੀ ਹੈ?
ਚੱਲ ਵਧੀਆ।
ਮੈਂ ਤੈਨੂੰ ਜਿਹੜਾ ਕੰਮ ਕਿਹਾ ਸੀ ਉਹ ਤੂੰ ਮੈਨੂੰ ਦੱਸਿਆ ਨਹੀਂ, ਮੈਂ ਤੇਰਾ ਫੋਨ ਉਡੀਕ ਕੇ ਤੇ ਹਾਰ ਕੇ ਆਈ ਆ।
ਮੈਂ ਆਪ ਹੀ ਨਹੀਂ ਫੋਨ ਕੀਤਾ ਸੀ, ਮੈਂ ਕਿਹਾ ਚੱਲ ਨਾ ਕਰੂੰਗੀ, ਤੂੰ ਆਪ ਆਉਂਗੀ ਤੇ ਸਹੀ।
ਲੈ, ਤੇ ਜੇ ਮੈਂ ਨਾ ਆਉਂਦੀ ਤੇ ਫੇਰ ਤੂੰ ਆ ਜਾਣਾ ਸੀ ਸਗੋਂ, ਮੈਂ ਤੇ ਫਿਰ ਵੀ ਤੁਰੀ ਰਹਿੰਦੀ ਆ।
ਚੱਲ ਕੋਈ ਨਹੀਂ, ਮੈਂ ਵੀ ਆਜੂ ਕਿਸੇ ਦਿਨ ਤੁਹਾਡੇ ਘਰੇ, ਫਿਰ ਸਾਰਾ ਦਿਨ ਰਵਾਂਗੇ ਨਾ।
ਤੇ ਪਰ ਹੁਣ ਤੂੰ ਮੈਨੂੰ ਦੱਸ ਫਿਰ ਕੀ ਕਰਨਾ ਵਾ, ਕਰਵਾਈਏ ਐਡਮਿਸ਼ਨ ਜਾ ਕੇ ਕਿਸੇ ਦਿਨ?
ਨਹੀਂ ਨਵ, ਤੈਨੂੰ ਪਤਾ ਹੀ ਆ ਸਾਡੇ ਘਰ ਦੇ ਹਾਲਾਤਾਂ ਦਾ, ਮੇਰੀ ਮੰਮੀ ਤੇ ਡੈਡੀ ਨਹੀਂ ਮੰਨੇ ਹੈਗੇ। ਉਹ ਕਹਿੰਦੇ ਕਿ ਨਹੀਂ, ਸਾਡੇ ਕੋਲ ਇੰਨਾ ਖਰਚਾ ਨਹੀਂ ਕੀਤਾ ਜਾਣਾ।
ਕਿਉਂ ਮੰਨ? ਕਿੰਨਾ ਕੁ ਖਰਚਾ ਹੋਣਾ ਵਾ ਕਿਤੇ, ਹਾਲੇ ਪਹਿਲਾਂ ਉੱਥੇ ਜਾ ਕੇ ਪੁੱਛੀਏ ਤੇ ਸਹੀ, ਫੇਰ ਹੀ। ਇਹ ਪਹਿਲਾਂ ਹੀ ਡਰ ਗਏ ਨੇ, ਏਦਾਂ ਥੋੜੀ ਕਰੀਦਾ ਹੁੰਦਾ ਵਾ। ਨਾਲੇ ਜਾ ਕੇ ਪਾਵਾਂਗੇ, ਹੌਲੀ ਹੌਲੀ ਆਪੇ ਖਰਚਾ ਨਿਕਲ ਆਉਂਦਾ ਵਾ। ਜੇ ਪਹਿਲਾਂ ਸੋਚ ਕੇ ਬਹਿ ਜਾਈਏ ਨਾ ਵੀ ਆਹ ਕੰਮ ਨਹੀਂ ਹੋਣਾ ਤੇ ਉਹ ਸੱਚੀ ਨਹੀਂ ਹੁੰਦਾ।
ਨਹੀਂ, ਤੈਨੂੰ ਪਤਾ ਹੀ ਆ, ਫਿਰ ਵੀ ਖਰਚਾ ਤਾਂ ਹੋਣਾ ਹੀ ਆ ਤੇ ਸਾਡੇ ਕੋਲੋਂ ਕਿੱਥੋਂ ਨਿਕਲਣਾ ਵਾ? ਤੈਨੂੰ ਪਤਾ ਤਾਂ ਹੈਗਾ ਮੰਮੀ ਡੈਡੀ ਦਾ, ਇੰਨੇ ਉਹ ਇੰਨਾ ਬਹੁਤ ਵਾ ਵੀ ਉਹਨਾਂ ਨੇ ਮੈਨੂੰ ਪਲੱਸ 2 ਕਰਾਤੀ ਆ ਤੇ ਮੇਰੇ ਕੋਲੋਂ ਨਹੀਂ ਲੱਗਿਆ ਜਾਣਾ ਹੈਗਾ।
ਚਲ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਗੱਲ ਕਰਕੇ ਵੇਖਦੀ ਹਾਂ, ਔਖੇ ਸੌਖੇ ਹੋ ਕੇ ਇਹੋ ਜਿਹੇ ਕੰਮ ਹੁੰਦੇ ਨੇ।
ਆਹੋ ਕੋਈ ਨਹੀਂ, ਆ ਹੀ ਗਏ ਮੰਮੀ, ਪੁੱਛ ਲੈ ਜੇ ਤੂੰ ਗੱਲ ਕਰਨੀ ਤੇ ਕਰ ਲੈ।
ਆ ਲਓ ਪੁੱਤ, ਚਾਹ ਪੀਓ ਪਹਿਲਾਂ ਤੁਸੀਂ।
ਆਂਟੀ ਬਹਿ ਜਾਓ ਇੱਥੇ ਤੁਸੀਂ।
ਲੈ ਪੁੱਤ, ਬਹਿ ਜਾਨੀ ਆ, ਦੱਸ ਕੀ ਗੱਲ ਵਾ?
ਆਂਟੀ ਨੂੰ ਮੈਂ ਕਿਹਾ ਸੀ ਵੀ ਤੂੰ ਆਪਣੀ ਮੰਮੀ ਡੈਡੀ ਨਾਲ ਸਲਾਹ ਕਰਕੇ ਤੇ ਮੈਨੂੰ ਦੱਸ ਦੇ, ਆਪਾਂ ਇਕੱਠੀਆਂ ਐਡਮਿਸ਼ਨ ਲੈ ਲਾਂਗੇ ਨਰਸਿੰਗ ਦੇ ਵਿੱਚ, ਤੇ ਇਹ ਕਹਿੰਦੀ ਤੁਸੀਂ ਮੰਨਣ ਨਹੀਂ ਦੇ।
ਪੁੱਤ, ਵਿਚਾਰੀ ਨੇ ਕਿਹਾ ਸੀ ਮੈਨੂੰ ਆਣ ਕੇ, ਪਰ ਤੇਰੇ ਕੋ ਕਾਹਦਾ ਓਹਲਾ ਵਾ? ਸਾਡੇ ਘਰ ਦੇ ਹਾਲਾਤਾਂ ਦਾ ਪੁੱਤ ਤੈਨੂੰ ਪਤਾ ਹੀ ਆ। ਤੇ ਅਸੀਂ ਤੇ ਮਰ ਕੇ ਇਹਨੂੰ ਪਲੱਸ 2 ਕਰਾਈ ਆ ਤੇ ਸਾਡੇ ਵਿੱਚ ਵਾਹ ਨਹੀਂ ਹੈਗੀ ਇੰਨੀ ਵੀ ਆਪਾਂ ਇਹਨੂੰ ਕੋਈ ਕੋਰਸ ਕਰਾ ਸਕੀਏ। ਲੱਖਾਂ ਦੀਆਂ ਗੱਲਾਂ ਵਾ ਪੁੱਤ, ਤੁਸੀਂ ਤੇ ਸੌਖੇ ਜੇ ਹੈਂ, ਤੂੰ ਤੇ ਕੋਈ ਵੀ ਕੋਰਸ ਕਰ ਸਕਣੀ ਆ ਪੁੱਤ, ਪਰ ਸਾਡੇ ਹਾਲਾਤ ਹੀ ਇਹੋ ਜਿਹੇ ਆ ਵੀ ਅਸੀਂ ਨਹੀਂ ਕਰਵਾ ਸਕਦੇ।
ਆਂਟੀ ਜੀ, ਮੇਰੀ ਗੱਲ ਮੰਨੋ ਤੇ ਇੱਕ ਵਾਰੀ ਤੁਸੀਂ ਇਹਨੂੰ ਪਾ ਦਿਓ, ਕੋਈ ਗੱਲ ਨਹੀਂ, ਜਿੱਥੋਂ ਤੱਕ ਹੋ ਸਕੂਗਾ ਨਾ ਮੈਂ ਆਪਣੇ ਮੰਮੀ ਡੈਡੀ ਨਾਲ ਗੱਲ ਕਰਾਂਗੀ ਤੇ ਅਸੀਂ ਵੀ ਤੁਹਾਡੀ ਹੈਲਪ ਕਰ ਦਾਂਗੇ।
ਚੱਲ ਪੁੱਤ, ਉਹ ਤੇ ਕੋਈ ਗੱਲ ਨਹੀਂ ਹੈ, ਚੱਲ ਤੇਰਾ ਪਿਆਰ ਵਾ ਇਹਦੇ ਨਾਲ ਤੇ ਤੂੰ ਵੀ ਜਈ ਜਿੱਦ ਕਰਨ, ਪਰ ਨਾ ਜਿਹੜੇ ਖਰਚੇ ਸਾਡੇ ਕੋਲ ਪੁੱਤ ਪੂਰੇ ਨਹੀਂ ਹੋਣੇ। ਸਾਡਾ ਵੀ ਜੀ ਕਰਦਾ ਸਾਡੀ ਧੀ ਵਧੀਆ ਕੋਰਸ ਕਰੇ ਹੈਂ, ਤੇ ਪਰ ਕੀ ਕਰੀਏ, ਮਜਬੂਰ ਵਾਂ ਹਾਲਾਤਾਂ ਦੇ ਕਰਕੇ, ਨਹੀਂ ਪੁੱਤ ਹੋਣਾ ਸਾਡੇ ਕੋਲ।
ਮੈਂ ਤੁਹਾਡੀ ਗੱਲ ਮੰਨਦੀ ਹਾਂ, ਪਰ ਫਿਰ ਵੀ ਇੱਕ ਵਾਰੀ ਤੁਸੀਂ ਸ਼ੁਰੂ ਤੇ ਕਰਾਓ ਇਹਦਾ, ਆਪੇ ਹੌਲੀ ਹੌਲੀ ਪੈਸੇ ਬਣ ਜਾਣਗੇ, ਕਿਤੇ ਨਾ ਕਿਤੇ ਹੀਲਾ ਵਸੀਲਾ ਹੋ ਹੀ ਜਾਇਆ ਕਰੇਗਾ।
ਪੁੱਤ, ਹੀਲਾ ਵਸੀਲਾ ਕਾਹਦਾ ਹੋਣਾ ਵਾ? ਸਾਡੇ ਕੋਲ ਧੀ ਧੀ ਆ, ਜਿਹਦਾ ਭਰਾ ਹੁੰਦਾ ਹਨਾ ਤੇ ਚੱਲ ਉਹ ਵੀ ਕੋਈ ਨੌਕਰੀ ਨਾਕਰੀ ਕਰਦਾ ਹੁੰਦਾ ਤੇ ਚਲੋ ਕਿਤੇ ਮਾੜੀ ਮੋਟੀ ਆਸ ਹੁੰਦੀ ਬਾਹਰੋਂ ਪੈਸਾ ਆਉਣ ਦੀ। ਤੇ ਪੁੱਤ ਤੈਨੂੰ ਪਤਾ ਹੀ ਆ, ਸਾਡਾ ਤੇ ਅਜੇ ਤੱਕ ਘਰ ਹੀ ਨਹੀਂ ਬਣਿਆ ਸਵਾਦ ਨਾਲ, ਤੇ ਆਪਾਂ ਕਿੱਥੋਂ ਕੋਰਸ ਕਰਾ ਲੈਣੇ ਏਡੇ ਵਧੀਆ? ਜੇ ਇਹਦੇ ਕਰਮ ਚੰਗੇ ਹੋਣਗੇ ਕਿ ਮੁੰਡਾ ਚੰਗਾ ਲੱਭ ਜਾਊਗਾ ਤੇ ਆਪੇ ਵਿਆਹ ਕਰਕੇ ਚੱਲ ਜੂਗੀ ਤੇ ਅਗਲੇ ਘਰ ਸੁੱਖ ਪਾ ਲੂ ਵਿਚਾਰੀ। ਠੀਕ ਵਾ ਨਾ?
ਉਹ ਤੇ ਚਲੋ ਆਂਟੀ ਜੀ, ਸੁੱਖ ਇਹਨੂੰ ਮਿਲਣਾ ਹੀ ਆ ਜੇ ਇੱਥੇ ਇੰਨੀਆਂ ਤੰਗੀਆਂ ਕੱਟਣ ਦੀ ਆ ਤੇ ਚਲੋ ਫਿਰ ਹੁਣ ਤੁਸੀਂ ਇਹਨੂੰ ਕੀ ਕੁਛ ਵੀ ਨਹੀਂ ਕਰਵਾਓਗੇ, ਘਰੇ ਹੀ ਰਹੂਗੀ ਇਹ?
ਨਹੀਂ ਨਹੀਂ, ਘਰੇ ਨਹੀਂ ਰੱਖਣਾ। ਮੇਰਾ ਇਰਾਦਾ ਬਣ ਡਿਆ ਵੀ ਇਹਨੂੰ ਸਿਲਾਈ ਦੇ ਕੋਰਸ ਵਿੱਚ ਪਾ ਦਈਏ, ਨਾਲੇ ਲਾਗੇ ਤੇ ਹੈ ਆਪਣੇ ਅੱਡੇ ਤੇ ਹੈਂ, ਤੇ ਨਾਲੇ ਇਹਦੇ ਹੱਥ ਸਿੱਧੇ ਹੋ ਜਾਣਗੇ ਤੇ ਨਾਲੇ ਕੋਈ ਮੁੰਡਾ ਵੀ ਚੰਗਾ ਲੱਭ ਜਾਊਗਾ।
ਹਾਂਜੀ, ਚਲੋ ਠੀਕ ਹੈ ਫਿਰ ਉੱਥੇ ਪਾ ਦਿਓ। ਹਾਂਜੀ, ਠੀਕ।
ਠੀਕ ਵਾ ਨਾ? ਤੇ ਵਿਹਲੀ ਕਾਹਨੂੰ ਰੱਖਣਾ ਵਾ, ਕੁਛ ਨਾ ਕੁਛ ਤੇ ਕਰਾਵਾਂਗੇ ਹੀ ਹੁਣ। ਤੇ ਚੱਲ ਪੀਓ ਪੁੱਤ ਚਾਹ ਤੁਸੀਂ, ਹੈਂ, ਨਾਲੇ ਕਰ ਲਓ ਗੱਲਾਂ ਬਾਤਾਂ, ਆਉਣੀ ਆ ਮੈਂ।
ਲੈ ਲਾ ਚਾਹ।
ਜੇ ਵੈਸੇ ਜਸ ਤੂੰ ਵੀ ਮੇਰੇ ਨਾਲ ਜਾਂਦੀ ਨਾ, ਕਿੰਨਾ ਵਧੀਆ ਹੋਣਾ ਸੀ, ਪਰ ਹੁਣ ਆਂਟੀ ਦੀ ਵੀ ਗੱਲ ਸਹੀ ਆ, ਤੁਹਾਡੇ ਕੋਲ ਇੰਨੀ ਗੁੰਜਾਇਸ਼ ਹੀ ਨਹੀਂ ਹੈਗੀ ਕਿ ਤੁਸੀਂ ਖਰਚਾ ਕਰ ਸਕੋ। ਮੈਂ ਤਾਂ ਉੱਦਾਂ ਸੋਚਿਆ ਸੀ ਕਿ ਜਿੰਨਾ ਵੀ ਹੋਊਗਾ ਨਾ ਮੈਂ ਤੇਰੀ ਉਨੀ ਮਦਦ ਕਰਾਂਗੀ, ਪਰ ਆਂਟੀ ਤੇ ਹੁਣ ਬਿਲਕੁਲ ਹੀ ਨਾ ਕਰ ਗਏ ਨੇ। ਤੇ ਚੱਲ ਕੋਈ ਗੱਲ ਨਹੀਂ, ਤੂੰ ਸਿਲਾਈ ਸਿੱਖੇਂਗੀ ਨਾ ਤੇ ਉਹਦੇ ਵਿੱਚ ਪੂਰਾ ਮਨ ਲਾਈ, ਹੋ ਸਕਦਾ ਤੇਰਾ ਉਹਦੇ ਵਿੱਚ ਹੀ ਵਧੀਆ ਕੰਮ ਹੋ ਜੇ। ਨਾਲੇ ਇਹਦੇ ਵਿੱਚ ਕਿਹੜੇ ਘੱਟ ਪੈਸੇ ਮਿਲਦੇ ਨੇ, ਕਿੰਨੀ ਤੇ ਕਮਾਈ ਹੁੰਦੀ ਹੈ ਇਹਦੇ ਵਿੱਚ ਵੀ।
ਆਹੋ, ਨਹੀਂ ਕੋਈ ਨਹੀਂ, ਮੈਂ ਇਹੀ ਸਿੱਖ ਲੈਣਾ ਵਾ। ਨਾਲੇ ਤੁਸੀਂ ਵੀ ਸਾਡੀ ਕਿੰਨੀ ਕੁ ਮਦਦ ਕਰ ਦੇਣੀ ਸੀਗੀ। ਇਹ ਸੀਗਾ ਚੱਲ ਮਾੜਾ ਮੋਟਾ ਤੁਸੀਂ ਕਰ ਦਿੰਦੇ, ਬਾਕੀ ਤਾਂ ਆਪ ਹੀ ਕਰਨਾ ਪੈਣਾ ਸੀ ਜਦੋਂ ਸਾਡੇ ਕੋਲ ਹੀ ਕੁਛ ਨਹੀਂ ਹੈਗਾ। ਤੇ ਬਾਕੀ ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਹੁਣ ਤੂੰ ਜਾ ਉੱਥੇ ਤੇ ਵਧੀਆ ਵਧੀਆ ਪੜ੍ਹ ਤੇ ਡਾਕਟਰ ਬਣ। ਮੈਨੂੰ ਇੰਨਾ ਹੀ ਬਹੁਤ ਵਾ ਕਿ ਮੇਰੀ ਸਹੇਲੀ ਡਾਕਟਰ ਬਣ ਜੂਗੀ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਉੱਥੇ ਨਵੀਆਂ ਨਵੀਆਂ ਸਹੇਲੀਆਂ ਬਣਾਈ ਤੇ ਪਰ ਮੈਨੂੰ ਨਾ ਭੁੱਲ ਜੀ ਹੁਣ ਇੱਥੇ ਕਿ ਮੈਂ ਵੀ ਹੈਗੀ ਆ।
ਮੈਂ ਤੈਨੂੰ ਕਿਹੜੀ ਗੱਲੋਂ ਭੁੱਲਣਾ ਵਾ? ਤੈਨੂੰ ਤੇ ਮੈਂ ਕਦੇ ਵੀ ਨਹੀਂ ਭੁੱਲ ਸਕਦੀ। ਨਾਲੇ ਮੈਂ ਤੇਰਾ ਸੋਚਾਂਗੀ, ਤੂੰ ਬਸ ਆ ਇੱਕ ਵਾਰੀ ਕੰਮ ਦੀ ਜਾਚ ਸਿੱਖ ਲੈ, ਤੇਰੇ ਗਾੜੀ ਤੇ ਵੇਖੀ ਮੈਂ ਕੱਪੜਿਆਂ ਦੇ ਢੇਰ ਲਾ ਦਿੰਨੇ ਆ। ਸਾਰੀਆਂ ਸਹੇਲੀਆਂ ਆਪਣੀਆਂ ਨੂੰ ਨਵੀਆਂ ਨੂੰ ਵੀ ਕਵਾਂਗੀ ਕਿ ਮੇਰੀ ਸਹੇਲੀ ਤੋਂ ਸਵਾਇਆ ਕਰਿਓ ਕੱਪੜੇ।
ਆਹੋ, ਤੈਨੂੰ ਵੀ ਨਵੇਂ ਨਵੇਂ ਸੀ ਕੇ ਦਿਆ ਕਰੂੰਗੀ, ਪਹਿਲਾਂ ਮੈਂ ਸਿੱਖ ਲਵਾਂ ਬਸ ਇੱਕ ਵਾਰੀ।
ਤੇ ਹੋਰ ਹਾਂ ਹਾਂ, ਤੂੰ ਸਿੱਖ ਲੈ।
ਹਾਂ, ਚੱਲ ਹੁਣ ਮੈਂ ਆਉਂਗੀ, ਠੀਕ ਹੈ ਫਿਰ।
ਨਵ, ਪੁੱਤ, ਤੂੰ ਤੁਰ ਵੀ ਪਈ ਆ, ਮੈਂ ਤਾਂ ਰੋਟੀ ਬਣਾਉਣ ਡਈ ਸੀ।
ਨਹੀਂ ਨਹੀਂ ਆਂਟੀ ਜੀ, ਰੋਟੀ ਨਹੀਂ ਮੈਂ ਖਾਣੀ ਹੈਗੀ, ਚਾਹ ਹੁਣ ਪੀ ਲਈ ਹੈ ਤੇ ਮੈਂ ਚੱਲਦੀ ਆ।
ਲੈ ਦੱਸ, ਤੂੰ ਘਰ ਜਾ ਕੇ ਕੀ ਕਰਨਾ ਵਾ? ਬਹਿ ਜਾ ਘੜੀ ਹੋਰ।
ਕਰਨਾ ਕਿਉਂ ਨਹੀਂ, ਸਾਰਾ ਕੰਮ ਹੁਣ ਮੈਨੂੰ ਹੀ ਕਰਨਾ ਪੈਂਦਾ ਵਾ। ਮੰਮੀ ਨਾ ਥੋੜੇ ਜਿਹੇ ਠੀਕ ਨਹੀਂ ਆ ਤੇ ਫਿਰ ਮੈਂ ਉਹਨਾਂ ਦੇ ਲਾਗੋਂ ਕੰਮ ਕੁਮ ਕਰਵਾ ਦਿੰਦੀ ਆ।
ਅੱਛਾ, ਚੱਲ ਕੋਈ ਨਹੀਂ ਪੁੱਤ, ਰੱਖ ਧਿਆਨ ਫਿਰ ਮੰਮੀ ਦਾ।
ਹਾਂਜੀ।
ਆਉਂਗੀ ਮੈਂ ਜੱਸ ਨਾਲ, ਚੰਗਾ, ਤੇਰੀ ਮੰਮੀ ਦਾ ਪਤਾ ਲੈਣ।
ਕੋਈ ਨਹੀਂ, ਆਇਓ ਤੇ ਇਹਨੂੰ ਲੈ ਕੇ ਆਇਓ ਪੱਕਾ, ਮੈਂ ਤੇ ਫਿਰ ਵੀ ਆਉਂਦੀ ਰਹਿੰਦੀ ਆ ਤੇ ਇਹ ਨਹੀਂ ਆਉਂਦੀ ਸਾਡੇ ਘਰੇ।
ਆਹ ਨਹੀਂ, ਕੋਈ ਨਹੀਂ ਪੁੱਤ। ਨਹੀਂ ਨਹੀਂ, ਆਊਗੀ, ਆਉਣਾ ਕਿਉਂ ਨਹੀਂ ਇਹਨੇ? ਹੈਂ, ਆਹੋ,
ਨਹੀਂ, ਕੋਈ ਨਹੀਂ, ਹੁਣ ਅਸੀਂ ਆਵਾਂਗੇ।
ਚਲ ਠੀਕ ਆ, ਆ ਜਾਇਓ।
ਆਵਾਂਗੇ ਦੋਵੇਂ ਜਾਣੀਆਂ। ਹੈਂ, ਚੱਲ ਰੱਖੀ ਧਿਆਨ ਫਿਰ ਮੰਮੀ ਦਾ।
ਹਾਂਜੀ ਠੀਕ ਹੈ, ਮੈਂ ਨਾ ਹੁਣ ਚੱਲਦੀ।
ਹੈਂ,
ਹਾਂਜੀ ਠੀਕ।
ਚਲ ਗਈ ਪੁੱਤ ਸਹੇਲੀ?
ਹਾਂਜੀ ਹਾਂਜੀ, ਚੱਲ ਗਈ ਆ।
ਅੱਛਾ ਅੱਛਾ, ਬੜੀ ਚੰਗੀ ਕੁੜੀ ਆ। ਹੈਂ,
ਨਹੀਂ ਮੰਮੀ, ਚੰਗੀ ਤੇ ਬੜੀ ਆ।
ਵੇਖ ਲਾ, ਕੋਈ ਬੋ ਮਜਾਜ ਨੀ ਗੀ, ਕਿੱਡਾ ਵਧੀਆ ਘਰ ਵਾ ਇਹਨਾਂ ਦਾ।
ਹਾਂਜੀ।
ਹੈਂ, ਆਹੋ,
ਉਹੀ ਤਾਂ ਗੱਲ ਵਾ, ਨਹੀਂ ਤਾਂ ਆਪਣੇ ਨਾਲ ਇਹਨਾਂ ਦਾ ਕਿੱਥੇ ਮੇਚ ਵਾ। ਇਹ ਤੇ ਕਿੱਡੇ ਵੱਡੇ ਘਰ ਚੋਂ ਆ, ਪਰ ਫਿਰ ਵੀ ਦੇਖ ਲਓ, ਛੋਟੇ ਹੁੰਦਿਆਂ ਤੋਂ ਲੈ ਕੇ ਮੇਰੇ ਨਾਲ ਪੜ੍ਹੀ ਆ ਤੇ ਪਲੱਸ 2 ਤੱਕ ਨਾਲ ਹੀ ਰਹੀ ਆ।
ਉਹੀ ਆ ਨਾ। ਪਿਆਰ ਦੀ ਗੱਲ ਆ ਨਾ ਪੁੱਤ।
ਹਾਂਜੀ।
ਤੇ ਜਦੋਂ ਡਈ ਸੀ ਨਾ ਕਹਿਣ ਵੀ ਆਂਟੀ ਜੀ ਨੂੰ ਪਾ ਦਿਓ ਉੱਥੇ, ਮੈਨੂੰ ਵਿੱਚੋਂ ਜਿਹਾ ਤੇ ਤਰਸ ਆਉਂਦਾ ਸੀ ਪੁੱਤ ਤੇਰੇ ਤੇ ਵੀ, ਪਰ ਕੀ ਕਰੀਏ, ਘਰ ਦੀਆਂ ਮਜਬੂਰੀਆਂ ਹੀ ਮਾਰ ਗਈਆਂ ਸਾਨੂੰ। ਹੈਂ,
ਚਲੋ ਕੋਈ ਨਹੀਂ ਮੰਮੀ, ਜਿੱਦਾਂ ਦੇ ਹੁਣ ਆਪਣੇ ਘਰ ਦੇ ਹਾਲਾਤ ਵਾ, ਆਪਣਾ ਵੀ ਤਾਂ ਦੇਖਣਾ ਹੀ ਪੈਣਾ ਵਾ। ਕੋਈ ਨਹੀਂ, ਹੁਣ ਮੈਂ ਸਿਲਾਈ ਸਿੱਖ ਲੈਂਦੀ ਆ, ਫਿਰ ਇਹੀ ਹੋ ਸਕਦਾ ਵਾ।
ਸਹੀ ਗੱਲ ਆ। ਪਤਾ ਕੀ ਆ ਪੁੱਤ, ਅੱਗੇ ਤੁਸੀਂ ਦੋਵੇਂ ਜਣੀਆਂ ਇਕੱਠੀਆਂ ਜਾਂਦੀਆਂ ਹੈਗੀਆਂ, ਇਹ ਵੀ ਕੁੜੀ ਬੜੀ ਸਿਆਣੀ ਆ ਤੇ ਮੈਨੂੰ ਕੋਈ ਫਿਕਰ ਨਹੀਂ ਹੁੰਦਾ।
ਹਾਂਜੀ।
ਤੇ ਹੁਣ ਪੁੱਤ ਤੂੰ ਵੱਖਰੀ ਜਾਇਆ ਕਰਨਾ, ਇਹਨੇ ਵੱਖਰੀ ਜਾਇਆ ਕਰਨਾ, ਪਤਾ ਨਹੀਂ ਨਵੀਂ ਕੁੜੀ ਕਿਹੜੀ ਤੇਰੇ ਨਾਲ ਜਾਣੀ ਆ, ਉਹ ਕਿੱਦਾਂ ਦੀ ਹੋਣੀ, ਸੁਭਾਅ ਕਿੱਦਾਂ ਦਾ ਹੋਣਾ ਵਾ। ਇਹ ਗੱਲ ਦੀ ਤੇ ਚਿੰਤਾ ਮੈਨੂੰ ਰਹਿਣੀ ਆ ਨਾ ਪੁੱਤ।
ਚਲੋ ਕੋਈ ਨਹੀਂ, ਬੰਦਾ ਆਪ ਸਹੀ ਹੋਣਾ ਚਾਹੀਦਾ ਵਾ, ਕਿਸੇ ਤੋਂ ਕੀ ਲੈਣਾ ਆਪਾਂ। ਕੋਈ ਨਹੀਂ, ਮੈਂ ਸਿੱਧਾ ਜਾਇਆ ਕਰਨਾ, ਸਿੱਧਾ ਆ ਜਾਇਆ ਕਰਨਾ ਵਾ।
ਆਹ ਪੁੱਤ, ਵੱਡੀ ਗੱਲ ਤੇ ਆ। ਚੱਲ ਠੀਕ ਆ ਪੁੱਤ।
ਕੋਈ ਨਹੀਂ ਮੰਮੀ, ਜੋ ਮੇਰੀ ਕਿਸਮਤ ਵਿੱਚ ਮੈਨੂੰ ਮਿਲ ਹੀ ਜਾਣਾ ਵਾ, ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ।
ਚੱਲ ਪੁੱਤ, ਸਹੇਲੀਆਂ ਸਹੇਲੀਆਂ ਦਾ ਪਿਆਰ ਬਥੇਰਾ ਹੁੰਦਾ ਵਾ। ਮੇਰੀ ਵੀ ਸਹੇਲੀ ਹੁੰਦੀ ਸੀ ਪਹਿਲਾਂ ਵਿਆਹ ਤੋਂ, ਬੜੀ ਪੱਕੀ ਸੀ ਕਿ ਮੇਰੇ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦੀ ਹੁੰਦੀ। ਤੇ ਹੁਣ ਵੇਖ ਲਾ, ਉਹ ਕਿਤੇ ਤੇ ਮੈਂ ਕਿਤੇ, ਕਦੀ ਮਿਲੀਆਂ ਹੀ ਨਹੀਂ ਇੱਕ ਦੂਜੀ ਨੂੰ।
ਉਹੀ ਤੇ ਗੱਲ ਵਾ, ਬਾਅਦ ਚੋਂ ਫਿਰ ਏਦਾਂ ਹੀ ਹੋ ਜਾਂਦਾ, ਬੰਦਾ ਆਪਣੇ ਆਪਣੇ ਕੰਮਾਂ 'ਚ ਰੁੱਝ ਜਾਂਦਾ ਵਾ।
ਏਦਾਂ ਹੀ ਆ ਨਾ। ਹਾਂ, ਜਦੋਂ ਦੂਰ ਦੂਰ ਹੋ ਜਾਈਏ ਫਿਰ ਏਦਾਂ ਹੀ ਆ ਨਾ ਆਪਣੇ ਟੱਬਰਦਾਰੀਆਂ 'ਚ।
ਹਾਂ, ਪਰ ਨਵ ਦੇ ਨਾਲ ਮੈਂ ਨਹੀਂ ਹੋਣਾ ਵੱਖ, ਵੇਖ ਲਿਓ, ਅਸੀਂ ਦੋਵਾਂ ਜਣੇ ਇਕੱਠੀਆਂ ਰਹਿਣਾ ਵਾ।
ਚੱਲ ਪੁੱਤ, ਮੈਂ ਤਾਂ ਕਹਿੰਦੀ ਤੁਹਾਡਾ ਪਿਆਰ ਸਾਰੀ ਉਮਰ ਬਣਿਆ ਰਵੇ ਤੇ ਮਿਲਦੀਆਂ ਰਹੋ ਤੁਸੀਂ ਇੱਕ ਦੂਜੀ ਨੂੰ। ਹੈਂ, ਹਾਂ, ਰੋਟੀ ਆਲੂ ਮਟਰ ਬਣਾਏ ਆ, ਲਿਆਦਾ?
ਹਾਂਜੀ, ਤੇ ਕੀ ਬਣਾਇਆ ਵਾ ਰੋਟੀ? ਆਹੋ ਚਲੋ ਆ ਜਾਓ ਫਿਰ ਖਾ ਲੈਂਦੇ ਹਾਂ।
ਚੱਲ ਲਿਆਉਂਦੀ ਆ ਮੈਂ।
ਉਹ ਜੀਵਨ, ਕੀ ਕਰੀ ਜਾਣ ਡਈ ਆ?
ਹਾਂਜੀ। ਕਰਨਾ ਕੁਰਨਾ ਕੀ ਆ, ਕੁੜੀ ਕਹਿਣ ਡਈ ਸੀ ਭੁੱਖ ਲੱਗੀ ਆ, ਰੋਟੀ ਪਾਉਣ ਡਈ ਉਹਦੇ ਵਾਸਤੇ ਮੈਂ।
ਅੱਛਾ ਅੱਛਾ, ਤੇ ਬਣਾਇਆ ਕੀ ਆ?
ਆਲੂ ਮਟਰ ਬਣਾਏ ਆ।
ਚੱਲ ਮੈਨੂੰ ਵੀ ਭੁੱਖ ਲੱਗੀ, ਨਾਲ ਚਾਰ ਮਾਸਾ ਫੜੀ ਆਈ ਹੈ।
ਚੱਲ ਕੋਈ ਨਹੀਂ, ਮੈਂ ਲਿਆ ਦੇਣੀ, ਜਾਓ, ਬਹੁਤ ਜੱਗ ਲੱਗੀ ਉਹਦੇ। ਹੈਂ, ਆਹੋ ਚਲੋ ਮੈਂ ਲੈ ਆਈ ਜੀ।
ਆਹੋ, ਆਜੀ ਫਿਰ ਹੈਂ।